ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਅਸੀਂ ਪੜ੍ਹਦੇ ਹਾਂ ਕੱਲੋ ਕਹਾਣੀ ਦਾ ਅਗਲਾ ਭਾਗ, ਕਿਉਂਕਿ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਪੂਰੀ ਕਹਾਣੀ ਅਸੀਂ ਇੱਕ ਵੀਡੀਓ ਦੇ ਵਿੱਚ ਜਾਂ ਨਹੀਂ ਸੀ ਪੇਸ਼ ਕਰ ਸਕਦੇ ਜਾਂ ਦੋ ਦੇ ਵਿੱਚ, ਤਾਂ ਹੁਣ ਅਸੀਂ ਕਰ ਰਹੇ ਹਾਂ ਤੀਸਰਾ ਭਾਗ ਕੱਲੋ ਕਹਾਣੀ ਦਾ। ਉਹ ਦਹਿਲੀਜ਼ ਅੰਦਰ ਹੋ ਜਾਣ ਤੇ ਵੀ ਵਾਸ਼ ਵਾਛੜ ਦੀ ਮਾਰ ਤੋਂ ਬਚ ਨਾ ਸਕੀ। ਮੈਂ ਜਦ ਉਸਨੂੰ ਇੱਕ ਵਾਰੀ ਫੇਰ ਅੰਦਰ ਆਉਣ ਲਈ ਕਿਹਾ ਤਾਂ ਉਹ ਬੋਲੀ, "ਪਰ ਭੀਤਰ ਤੋ ਤੁਮਾਰੇ ਬਰਤਨ ਪੜੇ ਹੈਂ ਦਾਦਾ।" "ਤੋ ਕਿਆ ਹਰਜ ਹੈ? ਬਰਤਨ ਕਿਸੀ ਦੂਸਰੇ ਕੇ ਨਹੀਂ, ਤੁਮਾਰੇ ਦਾਦਾ ਕੇ ਹੀ ਤੋ ਹੈਂ।" ਜਾਪਦਾ ਸੀ ਜਿਵੇਂ ਮੇਰਾ ਇਹ ਵਾਕ ਸੁਣ ਕੇ ਕੱਲੋ ਇੱਕ ਵਾਰ ਕਿਸੇ ਮਿਠਾਸ ਦੀ ਡੂੰਘਾਈ ਵਿੱਚ ਗੁਆਚ ਗਈ। ਉਹ ਅੰਦਰ ਲੰਘ ਆਈ, ਪਰ ਸ਼ਾਇਦ ਉਸਨੂੰ ਡਰ ਸੀ ਮਤੇ ਉਸਦੇ ਕੱਪੜਿਆਂ ਵਿੱਚੋਂ ਚੋਅ ਰਹੇ ਪਾਣੀ ਨਾਲ ਕਮਰੇ ਦਾ ਫ਼ਰਸ਼ ਗਿੱਲਾ ਨਾ ਹੋ ਜਾਵੇਗਾ। ਉਹ ਥੋੜ੍ਹੀ-ਥੋੜ੍ਹੀ ਕੰਬ ਰਹੀ ਸੀ। ਮੇਰਾ ਦਿਲ ਚਾਹਿਆ ਕਿ ਬਿਸਤਰੇ ਤੋਂ ਕੰਬਲ ਚੁੱਕ ਕੇ ਉਸਦੇ ਮੋਢਿਆਂ 'ਤੇ ਸੁੱਟ ਦਿਆਂ, ਪਰ ਇਤਨੀ ਫਰਾਖ਼ ਦਿਲੀ ਮੈਂ ਵਿਖਾਲ ਨਾ ਸਕਿਆ। ਕੰਬਲ ਦੇ ਭਿੱਜ ਜਾਣ ਤੋਂ ਦੇ ਖ਼ਿਆਲੋਂ ਅਥਵਾ ਇਸ ਖ਼ਿਆਲੋਂ ਕਿ ਕੱਲੋ ਦੇ ਗਲੀਜ਼ ਕੱਪੜਿਆਂ ਨਾਲ ਛੂਹ ਕੇ ਗਿੱਲਾ ਹੋ ਜਾਵੇਗਾ। ਗਲੀਜ਼ ਹੁੰਦਾ ਮਤਲਬ ਗਿੱਲੇ ਕੱਪੜੇ, ਹੈ ਨਾ। ਕੇਵਲ ਮੈਂ ਇਤਨਾ ਹੀ ਕਰ ਸਕਿਆ ਕਿ ਦੋ ਹੋਰ ਦੋ ਚਾਰ ਵਾਰੀ ਕਹਿ ਕੇ ਮੈਂ ਉਸਨੂੰ ਦਹਿਲੀਜ਼ ਤੋਂ ਇਤਨਾ ਅੰਦਰ ਸੱਦ ਲਿਆ ਕਿ ਵਾਛ ਵਾਛੜ ਤੋਂ ਉਹ ਸੁਰੱਖਿਅਤ ਸੀ, ਵਾਛੜ ਤੋਂ। ਬਾਹਾਂ ਹਿੱਕ ਨਾਲ ਲਾਈ ਉਹ ਕੰਬਦੀ ਹੋਈ ਮੈਨੂੰ ਪੁੱਛਣ ਲੱਗੀ, "ਤੁਮ ਕਹਾਂ ਰਹਤੇ ਹੋ ਦਾਦਾ?" "ਅੰਮ੍ਰਿਤਸਰ ਮੇਂ।" "ਯਹਾਂ ਕਿਤਨੇ ਦਿਨ ਠਹਿਰੋਗੇ?" "ਠਹਿਰਨਾ ਤੋ ਕੁਛ ਦਿਨ ਕੁਛ ਜ਼ਿਆਦਾ ਦਿਨ ਹੈ, ਪਰ ਇਸ ਮਕਾਨ ਸੇ ਸ਼ਾਇਦ ਕੱਲ ਹੀ ਚਲਾ ਜਾਊਂਗਾ।" "ਕਿਉਂ?" "ਯਹਾਂ ਪਰ ਸ਼ੋਰ ਬਹੁਤ ਰਹਤਾ ਹੈ, ਲਿਖਨੇ ਮੇਂ ਤਕਲੀਫ਼ ਹੋਤੀ ਹੈ।" ਕੁਝ ਚਿਰ ਉਹ ਚੁੱਪ ਰਹੀ, ਕੁਝ ਸੋਚਦੀ ਰਹੀ ਤੇ ਫਿਰ ਮੇਰੇ ਵਰਕਿਆਂ ਵੱਲ ਤੱਕ ਕੇ ਪੁੱਛਣ ਲੱਗੀ, "ਯੇ ਤੁਮ ਕਿਆ ਲਿਖ ਲਿਖਾ ਕਰਤੇ ਹੋ ਦਾਦਾ?" "ਕਿਤਾਬੇਂ ਲਿਖਤਾ ਹੂੰ।" "ਪਰ ਕਿਤਾਬ ਕੇ ਹਰਫ਼ ਤੋ ਔਰ ਤਰ੍ਹਾਂ ਕੇ ਹੋਤੇ ਹੈਂ, ਛੋਟੇ-ਛੋਟੇ, ਸਾਫ਼-ਸਾਫ਼। ਯੇ ਭੀ ਵੈਸੇ ਹੀ ਬਨ ਜਾਏਂਗੇ ਮਸ਼ੀਨ ਮੇਂ ਡਾਲਨੇ ਸੇ।" "ਹਾਂ, ਮੇਰਾ ਮਾਮੂ ਕਹਿਤ ਰਹਾ ਕਿ ਏਕ ਮਸ਼ੀਨ ਹੋਤੀ ਹੈ ਜਿਸਮੇਂ ਕਿਤਾਬ ਛਪ ਜਾਤੀ ਹੈ, ਉਸੀ ਮੇਂ ਯੇ ਭੀ ਛਾਪੀ ਜਾਏਗੀ। ਅੰਬਰਸਰ ਮੇਂ ਐਸੀ ਮਸ਼ੀਨੇਂ ਹੈਂ? ਔਰ ਕਾਗਜ਼ ਭੀ ਉਸੀ ਮਸ਼ੀਨ ਮੇਂ ਬਨ ਜਾਤਾ ਹੈ?"
हाँ, सब उसी में बन जाता है। ऐसी मशीन। तुम पढ़ना जानती हो कल्लो? नहीं दादा, हम लोग नहीं पढ़ा करते। मेरे मेरा एक ठो चचेरा भाई रहा है, उसने अंग्रेज़ी पढ़ी थी और फिर वो क्रिस्टान ईसाई बन गया। अच्छा दादा, अम्बरसर में भी थी पानी बारिश पड़ता है? हाँ, पड़ता है, पर बहुत नहीं। वहाँ तुम्हारा कौन-कौन है दादा? औरत है, बच्चे हैं। कै ठो? कितने बच्चे? तीन। लड़के हैं? हाँ, और लड़की? लड़की कोई नहीं है। तब तो भगवान हो दादा, इसमें बाग की क्या बात रही? अरे दादा, लड़की जिस घर में ना हो, वो भगवान तो होगा ही। मेरी चार बहनें हैं और भाई एक भी नहीं। माँ-बाप बेचारे हर वक्त। ਤੇ ਗੱਲ ਕਰਦੀ-ਕਰਦੀ ਉਹ ਬਾਹਰ ਵੱਲ ਤੱਕ ਕੇ ਚੁੱਪ ਹੋ ਗਈ। ਮੀਂਹ ਠਹਿਰ ਚੁੱਕਾ ਸੀ। ਉਹ ਬੋਲੀ, "ਅੱਛਾ ਦਾਦਾ, ਪਾਣੀ ਥੰਮ ਗਿਆ, ਅਬ ਜਾਊਂਗੀ, ਬਹੁਤ ਕਾਮ ਕਰਨਾ ਹੈ।" ਉਸਨੇ ਬਾਹਰ ਨਿਕਲ ਕੇ ਝਾੜੂ-ਛਾਬਾ ਦਰੱਖ਼ਤ ਨਾਲੋਂ ਚੁੱਕਿਆ ਅਤੇ ਮੁਹੱਲੇ ਤੋਂ ਬਾਹਰ ਨਿਕਲ ਗਈ। ਉਹ ਦੋਵੇਂ ਕਿੰਗਰੇਦਾਰ ਸਿੱਕੇ ਜਿਹੜੇ ਮੈਂ ਉਸ ਵੱਲ ਸੁੱਟੇ ਸਨ, ਉੱਥੇ ਹੀ ਪਏ ਸਨ। ਮੁੜ ਮੈਨੂੰ ਥਾਂ ਬਦਲਣ ਦੀ ਲੋੜ ਨਹੀਂ ਪਈ। ਉਸ ਤੋਂ ਬਾਅਦ ਜਿੰਨੇ ਦਿਨ ਮੈਂ ਉੱਥੇ ਰਿਹਾ, ਬੜੇ ਆਰਾਮ ਨਾਲ ਬੀਤੇ। ਮੇਰੇ ਕੰਮ ਵਿੱਚ ਕੋਈ ਵਿਘਨ ਨਹੀਂ ਪਿਆ। ਕੱਲੋ ਆਪਣੇ ਨਿਯਤ ਵਕਤ ਸਿਰ ਆਉਂਦੀ, ਮੁਹੱਲਾ ਸੰਭਰਦੀ, ਘਰਾਂ ਦੀ ਸਫ਼ਾਈ ਕਰਦੀ ਅਤੇ ਜਾਣ ਤੋਂ ਪਹਿਲਾਂ ਦੋ ਘੜੀਆਂ ਮੇਰੇ ਕੋਲ ਠਹਿਰਦੀ। ਕੁਝ ਇੱਧਰ-ਉੱਧਰ ਦੀਆਂ ਗੱਲਾਂ ਕਰਦੀ ਅਤੇ ਫੇਰ ਚਲੀ ਜਾਂਦੀ। ਉਹੀ ਕੱਲੋ ਜਿਹੜੀ ਪਹਿਲਾਂ ਤੂਫ਼ਾਨ-ਮੇਲ ਬਣੀ ਰਹਿੰਦੀ ਸੀ, ਹੁਣ ਅੱਖ ਵਿੱਚ ਪਾਈ ਵੀ ਨਹੀਂ ਸੀ ਥਿੜਕਦੀ। ਜੋ ਕੁਝ ਵੀ ਉਸਨੂੰ ਕਹਿੰਦਾ, ਬਿਨਾਂ ਕੰਨ ਬਿੜਕਿਆਂ ਕਰਨ ਲੱਗ ਜਾਂਦੀ। ਕੀ ਮਜਾਲ ਐ ਅਲਫ਼ੋਂ ਬੇ ਕਹਿ ਜਾਵੇ। ਇੱਥੋਂ ਤੱਕ ਕਿ ਜੇ ਮੁਹੱਲੇ ਵਿੱਚ ਬਾਲਾਂ ਦਾ ਰੌਲਾ ਪਾਂਦਿਆਂ ਵੇਖਦੀ ਤਾਂ ਝੱਟ ਪਿਆਰ ਨਾਲ ਕਹਿਣ ਲੱਗ ਜਾਂਦੀ, "ਸ਼ੋਰ ਮਤ ਕਰੋ ਨੰਨ੍ਹੇ, ਉਧਰ ਸਰਦਾਰ ਬਾਬੂ ਲਿਖ ਰਹੇ ਹੈਂ, ਖ਼ਫ਼ਾ ਹੋਂਗੇ।" ਨਾਵਲ ਦਾ ਕੰਮ ਸਫਲਤਾ ਨਾਲ ਸਿਰੇ ਚੜ੍ਹ ਗਿਆ ਅਤੇ ਜਿੰਨੇ ਦਿਨ ਰਹਿਣ ਦਾ ਮੇਰਾ ਟੀਚਾ ਸੀ, ਪੂਰਾ ਹੋ ਗਿਆ। ਮੈਂ ਵਾਪਸ ਜਾਣ ਦੀ ਤਿਆਰੀ ਕਰਨ ਲੱਗਾ। ਟੁਰਨ ਤੋਂ ਪਹਿਲੇ ਦਿਨ ਦਾ ਜ਼ਿਕਰ ਹੈ। ਕੱਲੋ ਕੰਮ-ਕਾਰ ਤੋਂ ਵਿਹਲੀ ਹੋ ਕੇ ਜਦ ਮੇਰੇ ਪਾਸ ਖੜੋਤੀ ਤਾਂ ਮੈਂ ਉਸਨੂੰ ਕਿਹਾ, "ਕੱਲ੍ਹ ਹਮ ਚਲੇ ਜਾਏਂਗੇ ਕੱਲੋ ਰਾਨੀ।" "ਚਲੇ ਜਾਓਗੇ ਦਾਦਾ?" ਉਸਨੇ ਸ਼ਾਇਦ ਕੁਝ ਘਬਰਾ ਕੇ ਕਿਹਾ, ਜਿਵੇਂ ਕਿਸੇ ਬਹੁਤ ਹੀ ਨਜ਼ਦੀਕੀ ਰਿਸ਼ਤੇਦਾਰ ਨੂੰ ਕਹੀਦਾ ਹੈ ਤੇ ਆਪਣੇ ਇਹ ਕਹਿਣ ਢੰਗ ਤੋਂ ਜਿਵੇਂ ਆਪ ਹੀ ਕੁਝ ਕੱਚੀ ਜਿਹੀ ਹੋ ਗਈ। ਫਿਰ ਜ਼ਰਾ ਗੰਭੀਰਤਾ ਨਾਲ ਬੋਲੀ, "ਇਤਨੀ ਜਲਦੀ ਕਿਉਂ ਜਾ ਰਹੇ ਹੋ ਦਾਦਾ?" "ਜਲਦੀ ਕਹਾਂ ਹੈ, ਏਕ ਮਹੀਨੇ ਕੇ ਕਰੀਬ ਹੋ ਗਿਆ ਕੱਲੋ।" "ਫਿਰ ਕਬ ਆਓਗੇ?" "ਭਗਵਾਨ ਨੇ ਚਾਹਾ ਤੋ ਦੂਸਰੇ ਸਾਲ।" ਉਹ ਫਿਰ ਚੁੱਪ-ਚਾਪ ਖਲੋਤੀ ਰਹੀ। ਉਸਦੇ ਚਿਹਰੇ 'ਤੇ ਮੈਂ ਜਾਣ ਨਾ ਸਕਿਆ ਕਿ ਕੀ ਸੋਚ ਰਹੀ ਸੀ। "ਜ਼ਰਾ ਇੱਧਰ ਆਨਾ, ਕੱਲੋ।" ਮੈਂ ਜੇਬ ਵਿੱਚ ਹੱਥ ਪਾਉਂਦਿਆਂ ਉਸ ਨੂੰ ਕਿਹਾ ਅਤੇ ਬਿਨਾਂ ਕਿਸੇ ਹਿਚਕਿਚਾਹਟ ਉਹ ਮੇਰੇ ਕੋਲ ਆ ਖੜੋਤੀ। ਮੈਂ ਉਸ ਵੇਲੇ ਮੰਜੇ 'ਤੇ ਬੈਠਾ ਸਾਂ। ਜੇਬ 'ਚੋਂ ਇੱਕ ਰੁਪਈਆ ਕੱਢ ਕੇ ਉਸਦੇ ਹੱਥ 'ਤੇ ਧਰਿਆ ਅਤੇ ਉਸਦੇ ਸਿਰ 'ਤੇ ਹੀ ਫੇਰਿਆ। ਹੱਥ ਫੇਰਿਆ। ਉਸਨੇ ਇੱਕ ਵੇਰਾਂ ਮੋੜਨ ਦਾ ਯਤਨ ਕੀਤਾ, ਪਰ ਜਦ ਮੇਰੇ ਮੂੰਹੋਂ ਉਸਨੇ।